ਗੁਰਮੁਖੋ ਭਾਈ ਸਾਹਿਬ ਭਾਈ ਮਨੀ ਸਿੰਘ ਸਾਹਿਬ ਜੀ ਨਾ, ਜਿਨ੍ਹਾਂ ਦਾ ਅੱਜ ਸ਼ਹੀਦੀ ਦਿਹਾੜਾ ਸਾਨੂੰ ਪ੍ਰਾਪਤ ਹੁੰਦਾ ਪਿਆ ਹੈ, ਇਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸ਼ਰਨ ਵਿੱਚ ਆਪ ਅਨੰਦਪੁਰ ਸਾਹਿਬ ਦੀ ਧਰਤੀ ਤੇ ਸੇਵਾ ਕਰਿਆ ਕਰਦੇ ਤੇ ਗੁਰੂ ਪਾਤਸ਼ਾਹ ਦੀ ਸੋ ਵੱਡੇ ਸਤਿਗੁਰਾਂ ਦੇ ਸਮੇਂ ਇਹ ਸੇਵਾ ਦੇ ਵਿੱਚ ਹਾਜ਼ਰ ਹੋ ਗਏ ਸਨ। ਧੰਨ ਗੁਰੂ ਹਰਿਰਾਏ ਪਾਤਸ਼ਾਹ ਮਹਾਰਾਜ ਦੇ ਸਮੇਂ ਇਹਨਾਂ ਨੇ ਗੁਰੂ ਘਰ ਦੇ ਵਿੱਚ ਆ ਕੇ ਸੇਵਾ ਕੀਤੀ। ਗੁਰੂ ਹਰਕ੍ਰਿਸ਼ਨ ਮਹਾਰਾਜ ਸਾਹਿਬ ਜੀ ਦੇ ਸਮਾਂ ਸੇਵਾ ਕੀਤੀ, ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸਮੇਂ ਸੇਵਾ ਕੀਤੀ ਤੇ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਮੇਂ ਇਹਨਾਂ ਨੇ ਸੇਵਾ ਕੀਤੀ ਹੈ। ਅਤੇ ਹਰ ਵੇਲੇ ਆਗਿਆ ਦੇ ਵਿੱਚ ਰਹਿਣਾ, ਸੇਵਾ ਵਿੱਚ ਰਹਿਣਾ, ਹੁਕਮ ਦੇ ਵਿੱਚ ਰਹਿਣਾ। ਜਿਸ ਵੇਲੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਅਨੰਦਪੁਰ ਸਾਹਿਬ ਨੂੰ ਛੱਡਿਆ, ਉਸ ਵੇਲੇ ਭਾਈ ਮਨੀ ਸਿੰਘ ਵੀ ਮਹਾਰਾਜ ਦੇ ਨਾਲ ਹੀ ਸਨ ਪਰਿਵਾਰ ਦੇ। ਆਪ ਜੰਗ ਕਰਦਿਆਂ ਹੋਇਆਂ, ਦੁਸ਼ਮਣ ਦੇ ਨਾਲ ਲੜਦਿਆਂ ਹੋਇਆਂ ਮਹਾਰਾਜ ਦੇ ਪਰਿਵਾਰ ਦੇ ਨਾਲ ਨਾਲ ਆਪ ਵੀ ਸਰਸਾ ਨਦੀ ਦੇ ਕਿਨਾਰੇ ਦੇ ਉੱਪਰ ਪਹੁੰਚੇ। ਜਦੋਂ ਇੱਥੇ ਆਪ ਜੀ ਪਹੁੰਚੇ, ਉਸ ਵੇਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹੁਕਮ ਹੋਇਆ ਭਾਈ ਮਨੀ ਸਿੰਘ ਸਾਹਿਬ ਜੀਆਂ ਨੂੰ ਆਪ ਮਾਤਾ ਸਾਹਿਬ ਕੌਰ ਤੇ ਮਾਤਾ ਸੁੰਦਰ ਕੌਰ ਨੂੰ ਲੈ ਕੇ ਇਸ ਵਹੀਰ ਤੋਂ ਵੱਖਰੇ ਹੋ ਜਾਓ। ਇਤਿਹਾਸ ਵਿੱਚ ਬਚਨ ਆਉਂਦਾ ਹੈ, ਇੰਨੇ ਚਿਰ ਨੂੰ ਇੱਕ ਕੋਈ ਵਿਅਕਤੀ ਜਿਹੜਾ ਉਸ ਵੇਲੇ ਦਿੱਲੀ ਨੂੰ ਜਾ ਰਿਹਾ ਸੀ, ਉਹ ਵੀ ਮਹਾਰਾਜ ਨੂੰ ਇੱਥੇ ਨਦੀ ਦੇ ਕਿਨਾਰੇ ਮਿਲਿਆ। ਪਾਤਸ਼ਾਹ ਨੇ ਪੁੱਛਿਆ, ਭਾਈ ਤੂੰ ਕੌਣ ਹੈ ਅਤੇ ਕਿਸ ਪਾਸੇ ਜਾ ਰਿਹਾ? ਕਹਿੰਦਾ ਜੀ ਮੈਂ ਆਪ ਜੀ ਦਾ ਸਿੱਖ ਹੀ ਹਾਂ, ਰੋਪੜ ਮੇਰੀ ਰਿਸ਼ਤੇਦਾਰੀ ਹੈ ਤੇ ਮੈਂ ਦਿੱਲੀ ਨੂੰ ਜਾ ਰਿਹਾ। ਪਾਤਸ਼ਾਹ ਕਹਿੰਦੇ ਫਿਰ ਸਾਡਾ ਇਹ ਕੰਮ ਕਰੋ, ਇਹ ਸਾਡੇ ਮਹਿਲ ਨੇ, ਸਾਡੀਆਂ ਸੁਪਤਨੀਆਂ ਮਾਤਾ ਸਾਹਿਬ ਕੌਰ, ਮਾਤਾ ਸੁੰਦਰ ਕੌਰ, ਇਹਨਾਂ ਨੂੰ ਵੀ ਨਾਲ ਲੈ ਜਾਓ। ਭਾਈ ਮਨੀ ਸਿੰਘ ਨੂੰ ਹੁਕਮ ਹੋਇਆ ਵੀ ਤੁਸੀਂ ਸੇਵਾ ਵਿੱਚ ਰਹਿਣਾ ਹੈ। ਇਸ ਤਰ੍ਹਾਂ ਮਾਤਾਵਾਂ ਦੋਨਾਂ ਨੂੰ ਨਾਲ ਲੈ ਕੇ ਭਾਈ ਮਨੀ ਸਿੰਘ ਜੀ ਇੱਕ ਰਾਤ ਰੋਪੜ ਦੇ ਵਿੱਚ ਰਹੇ। ਉਹ ਜਿਹੜਾ ਗੁਰਮੁਖ ਕੋਈ ਜਾਂਦਾ ਸੀ, ਉਹਨੇ ਆਪਣੇ ਰਿਸ਼ਤੇਦਾਰਾਂ ਦੇ ਘਰੇ ਟਿਕਾਇਆ। ਇੱਥੋਂ ਫਿਰ ਆਪ ਦਿੱਲੀ ਚਲੇ ਗਏ। ਦਿੱਲੀ ਰਹਿ ਕੇ ਆਪ ਜੀ ਨੇ ਕੁਝ ਸਮਾਂ ਬਤੀਤ ਕੀਤਾ ਮਾਤਾ ਜੀ ਦੇ ਨਾਲ। ਸਤਿਗੁਰੂ ਪਾਤਸ਼ਾਹ ਜੀ ਸਰਸਾ ਦਾ ਜੰਗ ਕਰਕੇ, ਚਮਕੌਰ ਦਾ ਜੰਗ ਕਰਕੇ, ਮਾਛੀਵਾੜੇ ਤੋਂ ਹੁੰਦੇ ਹੋਏ ਰਾਏਕੋਟ, ਆਲਮਗੀਰ, ਮੁਕਤਸਰ ਸਾਹਿਬ, ਇਹਨਾਂ ਸਾਰਿਆਂ ਥਾਵਾਂ ਤੇ ਜੰਗ ਯੁੱਧ ਕਰਦਿਆਂ, ਵਿਚਰਦਿਆਂ, ਸੰਗਤਾਂ ਵਿੱਚ ਪ੍ਰਚਾਰ ਕਰਦਿਆਂ ਹੋਇਆਂ ਆਪ ਜੀ ਦਮਦਮਾ ਸਾਹਿਬ ਦੀ ਧਰਤੀ ਤੇ ਪਹੁੰਚੇ। ਇੱਥੇ ਜੋ ਡੱਲਾ ਹੈ, ਭਾਈ ਡੱਲਾ, ਉਸਨੇ ਮਹਾਰਾਜ ਦੀ ਸੇਵਾ ਕੀਤੀ। ਇਧਰੋਂ ਭਾਈ ਮਨੀ ਸਿੰਘ ਨੂੰ ਜਦੋਂ ਪਤਾ ਲੱਗਿਆ ਕਿ ਸਤਿਗੁਰੂ ਜੀ ਇਸ ਵੇਲੇ ਦਮਦਮਾ ਸਾਹਿਬ ਵਿਖੇ ਟਿਕੇ ਹੋਏ ਤਲਵੰਡੀ ਸਾਬੋ, ਉਸ ਵੇਲੇ ਮਾਤਾ ਜੀ ਨੂੰ ਨਾਲ ਲੈ ਕੇ, ਮਾਤਾ ਸੁੰਦਰ ਕੌਰ ਤੇ ਮਾਤਾ ਸਾਹਿਬ ਕੌਰ ਜੀ ਨੂੰ ਨਾਲ ਲੈ ਕੇ ਆਪ ਦਿੱਲੀਓਂ ਚੱਲ ਕੇ ਦਮਦਮਾ ਸਾਹਿਬ ਪਹੁੰਚੇ। ਮਹਾਰਾਜ ਦੇ ਦਰਸ਼ਨ ਕੀਤੇ। ਮਾਤਾਵਾਂ ਨੇ ਪੁੱਛਿਆ ਸੀ ਉਸ ਵੇਲੇ, ਮਹਾਰਾਜ ਸਾਹਿਬ ਜੀ ਲਾਲ ਨਹੀਂ ਨਜ਼ਰ ਆਉਂਦੇ ਪਏ, ਤੇ ਪਾਤਸ਼ਾਹ ਨੇ ਆਖਿਆ ਸੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰੇ ਬਚਨ ਆਖਿਆ। ਉਸ ਵੇਲੇ ਸਿੰਘਾਂ ਨੇ ਬੇਨਤੀ ਕੀਤੀ, ਮਹਾਰਾਜ ਆਪ ਕਿਰਪਾ ਕਰੋ ਕਿ ਸਾਨੂੰ ਗੁਰਬਾਣੀ ਪੜ੍ਹਨ ਦੀ ਜਾਚ ਦੱਸੋ ਆਪ, ਕਿਉਂਕਿ ਗੁਰਮੁਖੋ ਭਾਵੇਂ ਆਪਾਂ ਜਿੰਨਾ ਮਰਜ਼ੀ ਪੜ੍ਹ ਲਿਖ ਲਈਏ, ਸੰਸਾਰੀ ਪੜ੍ਹਾਈ, ਗੁਰਬਾਣੀ ਜਿੰਨਾ ਚਿਰ ਸਿੱਖਦੇ ਨਹੀਂ ਓਨਾ ਚਿਰ ਪੜ੍ਹਨੀ ਨਹੀਂ ਆਉਂਦੀ ਹੈ।
ਮਹਾਰਾਜ ਦੇ ਕੋਲ ਬੜੇ ਬੜੇ ਸਿਆਣੇ ਸਿੱਖ ਪੜ੍ਹੇ ਲਿਖੇ, ਪਰ ਉਹਨਾਂ ਦੀ ਬੇਨਤੀ ਇਹ ਹੈ ਵੀ ਪਾਤਸ਼ਾਹ, ਜਿੰਨਾ ਚਿਰ ਤੁਸੀਂ ਖੁਦ ਨਹੀਂ ਨਾ ਦੱਸਦੇ ਵੀ ਕਿਹੜਾ ਪਾਠ ਕਿਵੇਂ ਉਚਾਰਨਾ, ਕਿਵੇਂ ਬੋਲਣਾ ਹੈ, ਲਗ ਮਾਤਰ ਕਿਵੇਂ ਲਾਉਣੀ ਹੈ, ਓਨਾ ਚਿਰ ਸਾਨੂੰ ਸਮਝ ਨਹੀਂ ਆ ਸਕਦੀ ਹੈ। ਪਾਤਸ਼ਾਹ ਜੀ ਨੇ ਸਿੱਖਾਂ ਦਾ ਬਚਨ ਸੁਣ ਕੇ ਕਹਿਣ ਲੱਗੇ, ਚਲੋ ਭਾਈ ਫਿਰ ਤਿਆਰੀ ਕਰੋ ਤੇ ਆਪਾਂ ਗੁਰੂ ਪਾਤਸ਼ਾਹ ਦੀ ਬਾਣੀ ਤੁਹਾਨੂੰ ਪੜ੍ਹਾਉਂਦੇ ਵੀ ਹਾਂ ਔਰ ਸਿਖਾਉਂਦੇ ਵੀ ਹਾਂ। ਉਸ ਵੇਲੇ ਪਾਤਸ਼ਾਹ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸੋ ਇੱਕ ਜਿਹੜਾ ਸੀ ਸਰੂਪ ਭਾਈ ਧੀਰਮਲ ਦੇ ਕੋਲ ਪਿਆ ਹੋਇਆ ਕਰਤਾਰਪੁਰ ਸਾਹਿਬ ਦੀ ਧਰਤੀ ਤੇ, ਉਸ ਵੇਲੇ ਪੰਜਾਂ ਸਿੰਘਾਂ ਨੂੰ ਭੇਜਿਆ ਵੀ ਜਾਓ ਗੁਰੂ ਅਰਜਨ ਸਾਹਿਬ ਦਾ ਸਰੂਪ ਲੈ ਕੇ ਆਓ ਵੀ ਆਪਾਂ ਬਾਣੀ ਤੁਹਾਨੂੰ ਪੜ੍ਹਾਈਏ। ਜਦੋਂ ਉਹ ਪੰਜ ਸਿੰਘ ਧੀਰਮਲ ਦੇ ਕੋਲ ਆਏ ਕਰਤਾਰਪੁਰ ਵਿਖੇ, ਉਹਨੇ ਆਖਿਆ ਵੀ ਇਹ ਸਰੂਪ ਮੇਰਾ ਹੈ, ਮੇਰਾ ਕਬਜ਼ਾ ਹੈ ਸਰੂਪ ਦੇ ਉੱਪਰ ਮਹਾਰਾਜ ਦੇ, ਔਰ ਜੇ ਤੁਹਾਡਾ ਦਸਵਾਂ ਗੁਰੂ ਵਾਕਿਆ ਹੀ ਗੁਰੂ ਪਾਤਸ਼ਾਹ ਦਾ ਰੂਪ ਹੈ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ, ਫਿਰ ਉਹ ਆਪਣੇ ਕੋਲੋਂ ਬਾਣੀ ਕਿਉਂ ਨਹੀਂ ਲਿਖ ਲੈਂਦੇ, ਮੇਰੇ ਕੋਲੋਂ ਹੀ ਕਿਉਂ ਮੰਗਦੇ ਪਏ? ਇਹ ਸਿੱਖਾਂ ਨੇ ਜਾ ਕੇ ਸਿੰਘਾਂ ਨੇ ਮਹਾਰਾਜ ਨੂੰ ਦੱਸਿਆ, ਪਾਤਸ਼ਾਹ ਧੀਰਮਲ ਇਹ ਗੱਲ ਕਹਿੰਦਾ ਹੈ ਵੀ ਜੇ ਗੁਰੂ ਪਾਤਸ਼ਾਹ ਦਾ ਫਰਕ ਕੋਈ ਨਹੀਂ ਹੈ, ਫਿਰ ਬਾਣੀ ਕਿਉਂ ਨਹੀਂ ਆਪ ਉਚਾਰਦੇ, ਮੇਰੇ ਕੋਲੋਂ ਹੀ ਕਿਉਂ ਮੰਗਦੇ ਪਏ? ਇਹ ਬਚਨ ਸੁਣ ਕੇ ਮਹਾਰਾਜ ਨੇ ਵਿਚਾਰਿਆ ਵੀ ਜੇ ਹੁਣ ਅਸੀਂ ਆਪਣੇ ਮੁਖੋਂ ਬਾਣੀ ਨਾ ਉਚਾਰੀ, ਇਹਨਾਂ ਦੇ ਮਨ ਵਿੱਚ ਸ਼ੱਕ ਪੈ ਜਾਣਾ ਵੀ ਗੁਰੂ ਅਰਜਨ ਦੇਵ ਹੋਰ ਸਨ ਤੇ ਗੁਰੂ ਗੋਬਿੰਦ ਸਿੰਘ ਹੋਰ ਨੇ। ਪਾਤਸ਼ਾਹ ਕਹਿੰਦੇ ਕੋਈ ਗੱਲ ਨਹੀਂ ਭਾਈ। ਉਸ ਵੇਲੇ ਕਲਮ, ਕਾਗਜ਼, ਸਿਆਹੀ ਪ੍ਰਬੰਧ ਕਰਨਾ ਸਾਰਾ ਇਹ ਬਾਬਾ ਦੀਪ ਸਿੰਘ ਦੀ ਡਿਊਟੀ ਲਾਈ ਮਹਾਰਾਜ ਨੇ ਵੀ ਤੁਸੀਂ ਭਾਈ ਕਾਗਜ਼ ਦਾ ਪ੍ਰਬੰਧ ਕਰਨਾ, ਕਾਗਜ਼ ਤਿਆਰ ਕਰਨਾ, ਸਿਆਹੀ ਤਿਆਰ ਕਰਨੀ, ਐਸੇ ਤਰ੍ਹਾਂ ਕਲਮਾਂ ਦਾ ਇੰਤਜ਼ਾਮ ਕਰਨਾ। ਤੇ ਭਾਈ ਮਨੀ ਸਿੰਘ ਜੀ ਪੜ੍ਹੇ ਲਿਖੇ ਸਨ ਮਹਾਰਾਜ ਜੀਆਂ ਦੇ ਕੋਲ। ਉਸ ਵੇਲੇ ਇਹਨਾਂ ਨੂੰ ਬਚਨ ਹੋਇਆ ਵੀ ਤੁਸੀਂ ਬਾਣੀ ਲਿਖਣੀ ਹੈ ਸਾਡੇ ਕੋਲ ਬੈਠ ਕੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇਤਿਹਾਸ ਵਿੱਚ ਬਚਨ ਆਉਂਦਾ ਵੀ ਦਿਨ ਦੇ ਪਹਿਲੇ ਪਹਿਰ ਸਵੇਰ ਵੇਲੇ ਬਾਣੀ ਉਚਾਰਦੇ ਸਨ ਆਪਣੇ ਕੰਠੋਂ, ਜ਼ੁਬਾਨੀ ਵੇਖ ਕੇ ਨਹੀਂ ਕਿਸੇ ਗ੍ਰੰਥ ਪੋਥੀ ਵੱਲੋਂ ਬਾਣੀ ਉਚਾਰਦੇ, ਤੇ ਭਾਈ ਮਨੀ ਸਿੰਘ ਜੀ ਉਹ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਲਿਖਦੇ। ਜਦੋਂ ਦਿਨ ਦਾ ਅਖੀਰਲਾ ਪਹਿਰ ਹੁੰਦਾ, ਜਦੋਂ ਆਪਾਂ ਕਹਿੰਦੇ ਦੁਪਹਿਰ ਵੇਲਾ, ਸ਼ਾਮ ਦਾ ਸਮਾਂ ਹੁੰਦਾ, ਫਿਰ ਸਤਿਗੁਰੂ ਜਿੰਨੀ ਬਾਣੀ ਉਚਾਰਦੇ ਸਨ ਉਹ ਬਾਣੀ ਦੇ ਅਰਥ ਕਰਕੇ ਸੁਣਾਉਂਦੇ ਸਨ ਮਹਾਰਾਜ। ਸਾਰੀ ਸੰਗਤ ਬੈਠ ਜਾਂਦੀ, ਦਰਬਾਰ ਭਰ ਜਾਂਦਾ ਤੇ ਮਹਾਰਾਜ ਉਹ ਬਾਣੀ ਉਸ ਵੇਲੇ ਸਾਰਿਆਂ ਨੂੰ ਅਰਥ ਕਰਕੇ ਸੁਣਾਉਂਦੇ। ਇਹ ਜਿਹੜੇ ਆਪਾਂ ਅਰਥ ਅੱਜ ਸਰਵਣ ਕਰਦੇ ਆ ਨਾ ਗੁਰਬਾਣੀ ਦੇ ਹੁਣ ਵੀ ਕਥਾ ਦੇ ਵਿੱਚ, ਇਹ ਅਰਥ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪ ਕੀਤੇ ਨੇ।
ਬੋਲੇ ਸੋ ਨਿਹਾਲ।
ਵਿਦਵਾਨਾਂ ਨੇ, ਮਹਾਂਪੁਰਖਾਂ ਨੇ ਉਹ ਮਹਾਰਾਜ ਦੇ ਉਚਾਰਨ ਕੀਤੇ ਅਰਥ ਜਿਹੜੇ ਸਨ ਉਹ ਗ੍ਰੰਥਾਂ ਵਿੱਚ ਲਿਖੇ ਤੇ ਗ੍ਰੰਥਾਂ ਦੇ ਵਿੱਚੋਂ ਫਿਰ ਅੱਗੇ ਤੋਂ ਅੱਗੇ ਆਪਾਂ ਨੂੰ ਉਹ ਪ੍ਰਾਪਤ ਹੋਏ ਤੇ ਆਪਾਂ ਸਰਵਣ ਕਰਦੇ ਹਾਂ। ਸੋ ਇਹ ਗੁਰਬਾਣੀ ਜਿਹੜੀ ਹੈ ਨਾ, ਇਹ ਗੁਰੂ ਪਾਤਸ਼ਾਹ ਦਾ ਰੂਪ ਹੈ ਤੇ ਗੁਰੂ ਨੇ ਆਪ ਇਸ ਦੇ ਅਰਥ ਸਾਨੂੰ ਬਖਸ਼ਿਸ਼ ਕੀਤੇ। ਆਪਾਂ ਤਾਂ ਹੀ ਬਹੁਤੀ ਵਿਚਾਰ ਜਿਹੜੀ ਉਹ ਸ਼ਬਦ ਦੇ ਵਿੱਚ ਹੀ ਰੱਖੀਦੀ ਹੈ, ਜਾਂ ਇੱਕ ਇੱਕ ਪੰਕਤੀ ਦੇ ਬਹੁਤੇ ਬਹੁਤੇ ਅਰਥ ਆਪਾਂ ਵਾਰ-ਵਾਰ ਜਦੋਂ ਆਖਦੇ ਹਾਂ ਵੀ ਫਿਰ ਪੜ੍ਹੋ, ਫਿਰ ਪੜ੍ਹੋ, ਇਹਦਾ ਭਾਵ ਇਹ ਨਹੀਂ ਵੀ ਭੁੱਲ ਗਏ ਆ, ਉਹਦਾ ਭਾਵ ਹੁੰਦਾ ਵੀ ਇਹਦਾ ਹੋਰ ਵੀ ਅਰਥ ਜਿਹੜਾ ਕੋਈ ਹੋਇਆ ਉਹ ਵੀ ਕਰ ਲਈਏ, ਹੋਰ ਵੀ ਅਰਥ ਇਹਦਾ ਕਰ ਲਈਏ, ਹੋਰ ਵੀ ਆਨੰਦ ਪ੍ਰਾਪਤ ਕਰ ਲਈਏ।
ਸੋ ਉਸ ਪੰਕਤੀ ਦੇ ਫਿਰ ਇੱਕ ਤੋਂ ਬਹੁਤੇ ਅਰਥ ਜਿਵੇਂ ਵਿਦਵਾਨਾਂ ਨੇ, ਮਹਾਂਪੁਰਖਾਂ ਨੇ ਕੀਤੇ, ਉਵੇਂ ਫਿਰ ਕਰਕੇ ਉਹਦਾ ਹੋਰ ਵੀ ਆਨੰਦ ਪ੍ਰਾਪਤ ਹੋ ਜਾਂਦਾ। ਰੌ ਵਿਚਾਰ ਇਹ ਹੈ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਫਿਰ ਦਿਨ ਦੇ ਅਖੀਰਲੇ ਪਹਿਰ, ਜਿਹਨੂੰ ਆਪਾਂ ਕਹਿੰਦੇ ਵੀ ਸ਼ਾਮ ਦਾ ਸਮਾਂ, ਉਸ ਵੇਲੇ ਦੁਪਹਿਰੋਂ ਬਾਅਦ ਇਸ ਬਾਣੀ ਦੇ ਅਰਥ ਕਰਕੇ ਸਿੱਖਾਂ ਨੂੰ ਸੁਣਾਏ। ਫਿਰ ਗੁਰਮੁਖੋ ਕਰਦਿਆਂ ਕਰਦਿਆਂ ਸਾਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਔਰ ਆਪਣੇ ਪਿਤਾ ਬਾਣੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਬਾਣੀ, ਉਹ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮਹਾਰਾਜ ਨੇ ਲਿਖੀ। ਲਿਖ ਕੇ ਸਰੂਪ ਨੂੰ ਸੰਪੂਰਨ ਕੀਤਾ ਮਹਾਰਾਜ ਜੀਆਂ ਨੇ, ਤੇ ਬੇਅੰਤ ਸੰਗਤਾਂ ਮਹਾਰਾਜ ਦੇ ਦਰਬਾਰ ਵਿੱਚ ਬੈਠ ਕੇ ਸੁਣਦੀਆਂ ਸਨ ਇਹ ਗੁਰਬਾਣੀ ਨੂੰ। ਪਰ ਹੜਤਾਲੀ ਸਿੰਘ ਉਹ ਸਨ ਜਿਨ੍ਹਾਂ ਨੇ ਕਦੇ ਨਾਗਾ ਨਹੀਂ ਪਾਇਆ। ਅੱਜ ਵੀ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਕਥਾ ਚੱਲਦੀ ਹੈ ਨਾ, ਕੁਝ ਨੇਮੀ ਪ੍ਰੇਮੀ ਇਹੋ ਜਿਹੇ ਨੇ ਜਿਹੜੇ ਕਦੇ ਨਾਗਾ ਨਹੀਂ ਪਾਉਂਦੇ, ਮੀਂਹ ਜਾਵੇ ਹਨੇਰੀ ਜਾਵੇ ਆਉਂਦੇ ਹੀ ਆਉਂਦੇ। ਇਸ ਤਰ੍ਹਾਂ ਦੇ ਹੜਤਾਲੀ ਸਿੰਘ ਮਹਾਰਾਜ ਦੇ ਕੋਲ ਜਿਨ੍ਹਾਂ ਨੇ ਇੱਕ ਇੱਕ ਸ਼ਬਦ ਸੁਣਿਆ, ਉਹ ਹੜਤਾਲੀ ਸਿੱਖ ਵਿਦੇਹ ਮੁਕਤ ਹੋ ਗਏ। ਮਹਾਰਾਜ ਉਹਨਾਂ ਆਗਿਆ ਦਿਓ ਸੱਚਖੰਡ ਨੂੰ ਜਾਈਏ। ਪਾਤਸ਼ਾਹ ਕਹਿੰਦੇ ਨਹੀਂ ਭਾਈ, ਤੁਹਾਡੇ ਕੋਲੋਂ ਸੇਵਾ ਲੈਣੀ ਹੈ। ਮਹਾਰਾਜ ਸੇਵਾ ਤੇ ਲੈ ਲਓ, ਅਸੀਂ ਸੇਵਾ ਨੂੰ ਤਿਆਰ ਹਾਂ। ਇਸ ਆਨੰਦ ਵਿੱਚ ਕਿਤੇ ਫਰਕ ਨਾ ਪੈ ਜਾਵੇ, ਕਿਉਂਕਿ ਸੰਸਾਰ ਹੈ ਨਾ, ਮਾਇਆ ਹੈ, ਬੜਾ ਬਲ ਹੈ, ਕਿਤੇ ਮਨ ਭਟਕੀ ਨਾ ਜਾਵੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿਣ ਲੱਗੇ, ਭਾਈ ਮਨੀ ਸਿੰਘ ਸਾਹਿਬ ਜੀ, ਭਾਵੇਂ ਬੰਦ ਬੰਦ ਕੱਟਿਆ ਜਾਵੇ, ਇਸ ਆਨੰਦ ਵਿੱਚ ਫਰਕ ਨਹੀਂ ਪਵੇਗਾ। ਬਾਬਾ ਦੀਪ ਸਿੰਘ ਸਾਹਿਬ ਜੀ ਭਾਵੇਂ ਸੀਸ ਲੈ ਜਾਵੇ, ਆਨੰਦ ਵਿੱਚ ਫਰਕ ਨਹੀਂ ਪਵੇਗਾ। ਐਸੇ ਬਚਨ ਕਹਿ ਕੇ ਆਪ ਜੀ ਨੇ ਵਰ ਇਹਨਾਂ ਸਿੱਖਾਂ ਨੂੰ ਬਖਸ਼ਿਸ਼ ਕੀਤੇ। ਗੁਰਮੁਖੋ ਸਮਾਂ ਬਤੀਤ ਹੋਇਆ, ਮਹਾਰਾਜ ਦਮਦਮਾ ਸਾਹਿਬ ਤੋਂ ਚਲਦਿਆਂ ਚਲਦਿਆਂ ਫਿਰ ਦਿੱਲੀ ਗਏ। ਦਿੱਲੀ ਆਪਣੇ ਪਰਿਵਾਰ ਨੂੰ ਟਿਕਾਇਆ। ਮਾਤਾ ਸਾਹਿਬ ਕੌਰ ਤੇ ਮਾਤਾ ਸੁੰਦਰ ਕੌਰ ਨੂੰ ਦਿੱਲੀ ਆਪ ਜੀ ਨੇ ਆਖਿਆ ਵੀ ਤੁਸੀਂ ਰਹਿਣਾ ਹੈ। ਭਾਈ ਮਨੀ ਸਿੰਘ ਸਾਹਿਬ ਨੂੰ ਫਿਰ ਸੇਵਾ ਵਿੱਚ ਰੱਖਿਆ। ਆਪ ਇੱਥੋਂ ਹਜ਼ੂਰ ਸਾਹਿਬ ਗਏ ਤੇ ਹਜ਼ੂਰ ਸਾਹਿਬ ਜਾ ਕੇ ਆਪ ਨੇ ਬੰਦਾ ਸਿੰਘ ਬਹਾਦਰ ਨੂੰ ਭੇਜਿਆ ਤੇ ਆਪ ਉੱਥੋਂ ਸੱਚਖੰਡ ਚਲੇ ਗਏ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ। ਇਤਿਹਾਸ ਬੜਾ ਲੰਮਾ ਹੈ, ਸਮਾਂ ਆਪਣੇ ਕੋਲ ਸੀਮਤ ਹੁੰਦਾ ਹੈ, ਇਸ ਕਰਕੇ ਜ਼ਰੂਰੀ ਬਚਨ ਜਿਹੜੇ ਆਪਾਂ ਉਹ ਸਰਵਣ ਕਰਦੇ ਪਏ। ਜਦੋਂ ਬੰਦਾ ਸਿੰਘ ਬਹਾਦਰ ਜੀ ਪੰਜਾਬ ਆਏ, ਜੰਗ ਯੁੱਧ ਕੀਤੇ, ਮਾਣ ਮਿਲਿਆ, ਸਨਮਾਨ ਮਿਲਿਆ, ਵਡਿਆਈ ਮਿਲੀ ਹੈ, ਤੇ ਕਿਤੇ ਨਾ ਕਿਤੇ ਬੰਦਾ ਥੋੜ੍ਹਾ ਬਹੁਤਾ ਮਨ ਵਿੱਚ ਜਿਹੜਾ ਹੈ ਮਾਣ ਆ ਹੀ ਜਾਂਦਾ ਹੈ। ਉਸ ਵੇਲੇ ਬੰਦਾ ਸਿੰਘ ਬਹਾਦਰ ਦੇ ਚੇਲਿਆਂ ਨੇ, ਜਿਹੜੇ ਨਾਲ ਸੇਵਕ ਸਨ, ਕਹਿੰਦੇ ਜੀ ਆਪਣਾ ਵੱਖਰਾ ਪੰਥ ਚਲਾਉਣਾ ਚਾਹੀਦਾ, ਆਪਾਂ ਨੂੰ ਵੱਖਰੀ ਪੂਜਾ ਆਪਣੀ ਕਰਾਉਣੀ ਚਾਹੀਦੀ ਹੈ। ਉਸ ਵੇਲੇ ਬੰਦਾ ਸਿੰਘ ਬਹਾਦਰ ਨੇ ਆਪਣਾ ਨਵਾਂ ਪੰਥ ਚਲਾਇਆ, ਨਾਮ ਰੱਖਿਆ ਬੰਦਈ ਖਾਲਸਾ। ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸੇਵਕ ਉਹਨਾਂ ਨੇ ਰੱਖਿਆ ਤੱਤ ਖਾਲਸਾ ਮਹਾਰਾਜ ਜੀ ਦਾ। ਇਸ ਤਰ੍ਹਾਂ ਗੁਰਮੁਖੋ ਇਹ ਦੋ ਗੁੱਟ ਬਣ ਗਏ ਆਪਸ ਵਿੱਚ, ਇੱਕ ਦੂਜੇ ਦਾ ਵਿਰੋਧ ਹੋਣਾ ਸ਼ੁਰੂ ਹੋ ਗਿਆ। ਉਸ ਵੇਲੇ ਮਾਤਾ ਸਾਹਿਬ ਕੌਰ ਜੀਆਂ ਨੇ ਤੇ ਮਾਤਾ ਸੁੰਦਰ ਕੌਰ ਜੀਆਂ ਨੇ ਇਸ ਗੱਲ ਨੂੰ ਵਿਚਾਰ ਕੇ, ਭਾਵੇਂ ਕਿ ਮਾਤਾ ਸਾਹਿਬ ਕੌਰ ਪਹਿਲਾਂ ਹੀ ਸੱਚਖੰਡ ਚਲੇ ਗਏ, ਮਾਤਾ ਸੁੰਦਰ ਕੌਰ ਜੀ ਨੇ ਭਾਈ ਮਨੀ ਸਿੰਘ ਨੂੰ ਭੇਜਿਆ ਦਿੱਲੀ ਤੋਂ, ਜਾਓ ਜਾ ਕੇ ਆਪ ਸ੍ਰੀ ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਦੀ ਸੇਵਾ ਕਰੋ, ਜਿਹੜੀ ਪੰਥ ਵਿੱਚ ਫੁੱਟ ਪੈਂਦੀ ਪਈ ਉਹਨੂੰ ਆਪ ਜਾ ਕੇ ਦੂਰ ਕਰੋ। ਭਾਈ ਮਨੀ ਸਿੰਘ ਸਾਹਿਬ ਜੀ ਉਸ ਵੇਲੇ ਅੰਮ੍ਰਿਤਸਰ ਆ ਗਏ। ਇੱਥੋਂ ਦੇ ਗ੍ਰੰਥੀ ਆਪ ਜੀ ਨੂੰ ਉਸ ਵੇਲੇ ਸੇਵਾ, ਗ੍ਰੰਥੀ ਦੀ ਸੇਵਾ ਆਪ ਜੀ ਨੂੰ ਮਿਲ ਗਈ। ਜਦੋਂ ਝਗੜਾ ਹੋਇਆ ਬਾਬਾ ਬੰਦਾ ਸਿੰਘ ਬਹਾਦਰ ਦੇ ਸਿੱਖਾਂ ਦਾ ਤੇ ਗੁਰੂ ਪਾਤਸ਼ਾਹ ਦੇ ਸਿੱਖਾਂ ਦਾ, ਵੀ ਇਹ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਸਾਡਾ ਹੈ, ਦੂਜੇ ਕਹਿੰਦੇ ਵੀ ਸਾਡਾ ਹੈ। ਉਸ ਵੇਲੇ ਭਾਈ ਮਨੀ ਸਿੰਘ ਨੇ ਆਖਿਆ ਸੀ ਲੜੋ ਨਾ, ਇਹਦਾ ਫੈਸਲਾ ਗੁਰੂ ਗੋਬਿੰਦ ਸਿੰਘ ਗੁਰੂ ਰਾਮਦਾਸ ਪਾਤਸ਼ਾਹ ਕਰਨਗੇ। ਕਿਵੇਂ ਕਰੋਗੇ ਭਾਈ ਸਾਹਿਬ? ਕਹਿੰਦੇ ਆਪਾਂ ਅਰਦਾਸ ਕਰਾਂਗੇ ਮਹਾਰਾਜ ਦੇ ਚਰਨਾਂ ਵਿੱਚ, ਤੁਹਾਡੇ ਦੋਵਾਂ ਦੇ ਨਾਮ ਲਿਖ ਦਿੰਦੇ ਚਿੱਠੀਆਂ ਦੇ ਵਿੱਚ। ਚਿੱਠੀਆਂ ਇਹ ਜਿਹੜਾ ਜਲ ਹੈ ਅੰਮ੍ਰਿਤ ਸਰੋਵਰ ਦਾ, ਇਹਦੇ ਵਿੱਚ ਪਾ ਦਿੰਦੇ ਹਾਂ, ਜਿਹੜੀ ਚਿੱਠੀ ਬਾਹਰ ਆ ਜਾਏਗੀ ਨਾ ਉਹਦਾ ਹੀ ਇਹ ਸੇਵਾ ਸੰਭਾਲ ਉਹ ਕਰੇਗਾ। ਇੱਕ ਚਿੱਠੀ ਦੇ ਉੱਪਰ ਲਿਖਿਆ ਗਿਆ ਕਿ ਬੰਦਈ ਖਾਲਸਾ ਇਹਦੀ ਸੇਵਾ ਕਰੇ, ਇੱਕ ਤੇ ਲਿਖਿਆ ਗਿਆ ਤੱਤ ਖਾਲਸਾ ਸੇਵਾ ਕਰੇ। ਭਾਈ ਮਨੀ ਸਿੰਘ ਸਾਹਿਬ ਨੇ ਅਰਦਾਸ ਕੀਤੀ ਹੈ, ਦੋਨੇ ਕਾਗਜ਼ ਪਾਣੀ ਵਿੱਚ ਪਾ ਦਿੱਤੇ, ਸਰੋਵਰ ਵਿੱਚ ਪਾ ਦਿੱਤੇ, ਜਲ ਵਿੱਚ ਪਾ ਦਿੱਤੇ। ਜਦੋਂ ਅਰਦਾਸ ਤੋਂ ਬਾਅਦ ਵਿੱਚ ਜਿਹੜੀ ਚਿੱਠੀ ਦੇ ਉੱਪਰ ਕਾਗਜ਼ ਤੇ ਲਿਖਿਆ ਸੀ ਨਾ ਵੀ ਇਹਦੀ ਸੇਵਾ ਤੱਤ ਖਾਲਸਾ ਹੀ ਕਰੇਗਾ, ਉਹ ਚਿੱਠੀ ਗੁਰਮੁਖੋ ਤਰ ਕੇ ਬਾਹਰ ਆ ਗਈ। ਦੂਜੀ ਚਿੱਠੀ ਪਾਣੀ ਵਿੱਚ ਡੁੱਬ ਗਈ, ਬਾਹਰ ਨਾ ਆਈ। ਭਾਈ ਮਨੀ ਸਿੰਘ ਨੇ ਫੈਸਲਾ ਕਰਵਾ ਦਿੱਤਾ ਵੀ ਇਹਦੀ ਸੇਵਾ ਹੁਣ ਤੱਤ ਖਾਲਸਾ ਹੀ ਕਰੇਗਾ, ਬੰਦਈਆਂ ਦਾ ਇਹਦੇ ਉੱਪਰ ਕੋਈ ਹੁਣ ਇਸ ਵੇਲੇ ਹੱਕ ਨਹੀਂ ਹੈ। ਬੰਦਾ ਸਿੰਘ ਬਹਾਦਰ ਆਪਣੀ ਫੌਜ ਲੈ ਕੇ ਫਿਰ ਪਿੱਛੇ ਹਟ ਗਏ ਵੀ ਚਲੋ ਜੋ ਫੈਸਲਾ ਹੋ ਗਿਆ ਸਾਨੂੰ ਮਨਜ਼ੂਰ ਹੈ। ਸਮਾਂ ਬਤੀਤ ਹੁੰਦਾ ਗਿਆ। ਭਾਈ ਮਨੀ ਸਿੰਘ ਸਾਹਿਬ ਨੇ ਵਿਚਾਰਿਆ ਕਿ ਖਾਲਸੇ ਨੂੰ ਇਕੱਠਾ ਕਰਨਾ ਚਾਹੀਦਾ ਹੈ। ਤੇ ਭਾਈ ਮਨੀ ਸਿੰਘ ਲਿਖਦੇ ਸਨ ਪੋਥੀਆਂ, ਗ੍ਰੰਥ ਵੀ ਲਿਖਦੇ। ਇਤਿਹਾਸ ਵਿੱਚ ਬਚਨ ਆਉਂਦਾ ਗੁਰਮੁਖੋ, ਇੱਕ ਵਾਰੀ ਬਾਣੀ ਲਿਖਦਿਆਂ ਲਿਖਦਿਆਂ ਨਾ ਇਹਨਾਂ ਨੇ ਗੁਰਬਾਣੀ ਦੇ ਸ਼ਬਦ ਵੱਖਰੇ ਵੱਖਰੇ ਕਰ ਦਿੱਤੇ ਸਨ। ਸ਼ਬਦ ਵੱਖਰੇ ਤੋਂ ਭਾਵ ਇਹ ਹੈ ਕਿ ਗੁਰੂ ਨਾਨਕ ਸਾਹਿਬ ਦੀ ਬਾਣੀ ਇੱਕ ਪਾਸੇ ਕਰ ਦਿੱਤੀ, ਦੂਜੇ ਨੰਬਰ ਤੇ ਗੁਰੂ ਅੰਗਦ ਸਾਹਿਬ ਦੀ, ਤੀਜੇ ਨੰਬਰ ਤੇ ਗੁਰੂ ਅਮਰਦਾਸ ਪਾਤਸ਼ਾਹ ਦੀ। ਜਿਵੇਂ ਜਿਵੇਂ ਗੁਰੂ ਸਾਹਿਬਾਨ ਹੋਏ ਉਵੇਂ ਉਵੇਂ ਬਾਣੀ ਵੱਖਰੀ ਵੱਖਰੀ ਕੀਤੀ ਹੈ। ਪਰ ਜਿਹੜੀ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੁਸੀਂ ਪੜ੍ਹਦੇ ਹੋ ਨਾ, ਤੁਹਾਨੂੰ ਪਤਾ ਹੋਵੇਗਾ ਇਹ ਬਾਣੀ ਵੱਖਰੀ ਨਹੀਂ ਹੈ। ਵਾਰ-ਵਾਰ ਸ਼ਬਦ ਗੁਰੂ ਪਾਤਸ਼ਾਹ ਦੇ ਇੱਧਰ ਉੱਧਰ ਆਉਂਦੇ ਰਹਿੰਦੇ, ਸਾਰਿਆਂ ਦੇ ਰਲੇ ਮਿਲੇ ਸ਼ਬਦ ਨੇ। ਜਦੋਂ ਭਾਈ ਮਨੀ ਸਿੰਘ ਨੇ ਇਹ ਕੀਤਾ, ਪੋਥੀ ਤਿਆਰ ਕੀਤੀ, ਉਸ ਵੇਲੇ ਗੁਰੂ ਕਿਆਂ ਸਿੰਘਾਂ ਨੂੰ ਪਤਾ ਲੱਗਾ, ਸਾਰੇ ਅਕਾਲ ਤਖਤ ਸਾਹਿਬ ਇਕੱਠੇ ਹੋਏ ਤੇ ਭਾਈ ਮਨੀ ਸਿੰਘ ਨੂੰ ਆਖਿਆ ਵੀ ਇਹ ਤੁਸੀਂ ਕਿਉਂ ਕੀਤਾ, ਵੀ ਜੋ ਗੁਰੂ ਪਾਤਸ਼ਾਹ ਨੇ ਕੀਤਾ ਹੈ ਸਾਨੂੰ ਉਹਦੇ ਵਿੱਚ ਹੀ ਰਹਿਣਾ ਚਾਹੀਦਾ, ਮਰਜ਼ੀ ਨਹੀਂ ਕਰਨੀ ਚਾਹੀਦੀ ਹੈ। ਤੁਸੀਂ ਮਹਾਰਾਜ ਦੇ ਜਿਹੜੇ ਸ਼ਬਦ ਨੇ ਇਹ ਜੁਦਾ ਜੁਦਾ ਕੀਤੇ, ਵੀ ਵੱਖਰੇ ਵੱਖਰੇ ਕੀਤੇ। ਗੁਰੂ ਨਾਨਕ ਸਾਹਿਬ ਦੇ ਚੁੱਕ ਇੱਕ ਪਾਸੇ ਲੈ ਗਏ ਉਹ ਸ਼ਬਦ, ਗੁਰੂ ਅੰਗਦ ਸਾਹਿਬ ਦੇ ਇੱਕ ਪਾਸੇ ਲੈ ਗਏ ਹੋ। ਤੁਸੀਂ ਇਹ ਸ਼ਬਦ ਜੁਦਾ ਜੁਦਾ ਕੀਤੇ, ਇਹ ਤੁਹਾਡੇ ਸਰੀਰ ਦੇ ਅੰਗ ਜਿਹੜੇ ਨੇ ਜੁਦਾ ਜੁਦਾ ਹੋਣਗੇ। ਇਹ ਖਾਲਸੇ ਦਾ ਉਸ ਵੇਲੇ ਹੁਕਮ ਹੋ ਗਿਆ, ਜਾਂ ਕਹਿ ਲਈਏ ਵੀ ਖਾਲਸੇ ਦਾ ਬੋਲਾ ਹੋ ਗਿਆ। ਉਸ ਵੇਲੇ ਖਾਲਸੇ ਨੇ ਬੋਲੇ ਹੋਰ ਵੀ ਬੜੇ ਬਖਸ਼ਿਸ਼ ਕੀਤੇ ਤੇ ਭਾਈ ਮਨੀ ਸਿੰਘ ਦੀ ਸੇਵਾ ਤੋਂ ਬਾਅਦ ਵਿੱਚ ਖੁਸ਼ ਹੋ ਕੇ ਖਾਲਸੇ ਨੇ ਫਿਰ ਅਰਦਾਸ ਕੀਤੀ ਮਹਾਰਾਜ ਦੇ ਚਰਨਾਂ ਵਿੱਚ, ਪਾਤਸ਼ਾਹ ਜਿੰਨੇ ਬੋਲੇ ਪੰਥ ਦੇ ਭਾਈ ਮਨੀ ਸਿੰਘ ਨੂੰ ਹੋਏ ਨੇ, ਇਹ ਸਾਰੇ ਦੇ ਸਾਰੇ ਬੋਲੇ ਅਸੀਂ ਖਾਲਸਾ ਪੰਥ ਵਾਪਸ ਲੈਂਦੇ ਹਾਂ ਇਹਨਾਂ ਦੀ ਸੇਵਾ ਵੇਖ ਕੇ। ਉਸ ਵੇਲੇ ਭਾਈ ਮਨੀ ਸਿੰਘ ਸਾਹਿਬ ਨੇ ਆਖਿਆ ਸੀ, ਨਹੀਂ, ਤੁਸੀਂ ਸਾਰੇ ਬੋਲੇ ਵਾਪਸ ਲੈ ਲਓ, ਪਰ ਜਿਹੜਾ ਇਹ ਸ਼ਬਦ ਤੁਸੀਂ ਆਖਿਆ ਨਾ ਵੀ ਮੇਰੇ ਬੰਦ ਬੰਦ ਕੱਟੇ ਜਾਣ, ਜੁਦਾ ਜੁਦਾ ਹੋਣ, ਇਹ ਖਾਲਸਾ ਜੀ ਇਹ ਬੋਲਾ ਵਾਪਸ ਨਾ ਲਓ, ਇਹ ਮੇਰੇ ਕੋਲ ਹੀ ਰਹਿਣ ਦਿਓ। ਖਾਲਸੇ ਪੰਥ ਨੇ ਪੁੱਛਿਆ ਵੀ ਭਾਈ ਮਨੀ ਸਿੰਘ, ਇਹ ਤੁਸੀਂ ਕਿਉਂ ਬੋਲਾ ਆਪਣੇ ਕੋਲ ਰੱਖਣਾ ਚਾਹੁੰਦੇ? ਕਹਿੰਦੇ ਇਹ ਬੋਲਾ ਅਸੀਂ ਤਾਂ ਰੱਖਣਾ ਚਾਹੁੰਦੇ ਹਾਂ ਖਾਲਸੇ ਦਾ ਬੋਲ, ਤਾਂ ਕਿ ਆਉਣ ਵਾਲੇ ਸਮੇਂ ਵਿੱਚ ਇਹ ਕੁੱਲ ਲੁਕਾਈ ਨੂੰ ਪਤਾ ਲੱਗ ਜਾਵੇ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਅੱਜ ਵੀ ਆਪਣੇ ਖਾਲਸੇ ਦੇ ਵਿੱਚ ਵਰਤਦੇ ਪਏ, ਅੱਜ ਵੀ ਖਾਲਸੇ ਦੇ ਬੋਲੇ ਪੂਰੇ ਹੁੰਦੇ। ਇਹ ਖਾਲਸੇ ਦੀ ਮਹਿਮਾ ਦੱਸਣੀ ਚਾਹੁੰਦਾ। ਗੁਰਮੁਖੋ ਸਮਾਂ ਬਤੀਤ ਹੋਇਆ, ਭਾਈ ਮਨੀ ਸਿੰਘ ਦਾ ਵਿਚਾਰ ਬਣਿਆ ਵੀ ਅੰਮ੍ਰਿਤਸਰ ਦੀ ਧਰਤੀ ਤੇ ਦੀਵਾਲੀ ਮਨਾਉਣੀ ਚਾਹੀਦੀ, ਦੀਪਮਾਲਾ, ਗੁਰੂ ਹਰਗੋਬਿੰਦ ਪਾਤਸ਼ਾਹ ਦਾ ਦਿਹਾੜਾ। ਉਸ ਵੇਲੇ ਲਾਹੌਰ ਦੇ ਸੂਬੇਦਾਰ ਦੇ ਨਾਲ ਗੱਲਬਾਤ ਕੀਤੀ ਬੰਦੇ ਵਿੱਚ ਪਾ ਕੇ ਵੀ ਤੁਸੀਂ ਸਿੱਖਾਂ ਦੇ ਵੈਰੀ ਬਣੇ ਹੋਏ ਹੋ, ਜੇ ਤੁਸੀਂ ਸਾਡੇ ਨਾਲ ਵੈਰ ਨਾ ਕਰੋ, ਸਾਨੂੰ ਇੱਥੇ ਜੋੜ ਮੇਲਾ ਕਰ ਲੈਣ ਦਿਓ, ਦੀਵਾਲੀ ਮਨਾਉਣੀ ਚਾਹੁੰਦੇ ਆ। ਉਸ ਵੇਲੇ ਸਮੇਂ ਦੀ ਸਰਕਾਰ ਨੇ ਆਖਿਆ ਵੀ ਤੁਹਾਨੂੰ ਦਸ ਹਜ਼ਾਰ ਰੁਪਈਆ ਇਹ ਖਜ਼ਾਨੇ ਵਿੱਚ ਜਮ੍ਹਾਂ ਕਰਾਉਣਾ ਪਏਗਾ, ਜੇ ਦਸ ਹਜ਼ਾਰ ਰੁਪਈਆ ਦੇ ਦਿਓਗੇ ਤੇ ਤੁਸੀਂ ਮੇਲਾ ਮਨਾ ਸਕਦੇ ਹੋ। ਤੇ ਭਾਈ ਮਨੀ ਸਿੰਘ ਸਾਹਿਬ ਨੇ ਆਖਿਆ ਵੀ ਦਸ ਹਜ਼ਾਰ ਰੁਪਈਆ ਦੇਵਾਂਗੇ ਜ਼ਰੂਰ, ਪਰ ਪਹਿਲਾਂ ਮੇਲਾ ਮਨਾਵਾਂਗੇ, ਸੰਗਤ ਮਾਇਆ ਦੇਵੇਗੀ ਲਿਆ ਕੇ ਗੁਰੂ ਘਰ ਵਿੱਚੋਂ, ਉਹਦੇ ਵਿੱਚੋਂ ਅਸੀਂ ਤੁਹਾਡਾ ਦਸ ਹਜ਼ਾਰ ਰੁਪਈਆ ਜਮ੍ਹਾਂ ਕਰਵਾ ਦਿਆਂਗੇ। ਸੂਬੇਦਾਰ ਲਾਹੌਰ ਦਾ ਮੰਨ ਗਿਆ, ਕਹਿੰਦਾ ਠੀਕ ਹੈ ਜੀ, ਸਾਨੂੰ ਇਹ ਤੁਹਾਡੀ ਸ਼ਰਤ। ਜਿਸ ਵੇਲੇ ਭਾਈ ਮਨੀ ਸਿੰਘ ਨੇ ਚਿੱਠੀਆਂ ਪਾਈਆਂ ਨਾ ਸੰਗਤਾਂ ਨੂੰ ਵੀ ਸੰਗਤੋ ਆਓ ਅੰਮ੍ਰਿਤਸਰ ਦੀ ਧਰਤੀ ਤੇ ਆਪਾਂ ਜੋੜ ਮੇਲਾ ਮਨਾਈਏ, ਦੀਵਾਲੀ ਮਨਾਈਏ, ਉਸ ਵੇਲੇ ਸਮੇਂ ਦੀ ਸਰਕਾਰ ਦੀ ਨੀਅਤ ਬਦਲ ਗਈ। ਸੂਬੇਦਾਰ ਨੇ ਉਸ ਵੇਲੇ ਆਪਣੇ ਸਿਪਾਹੀਆਂ ਨੂੰ ਕਹਿ ਦਿੱਤਾ, ਜਦੋਂ ਵੀ ਇਹ ਸਿੱਖ ਇਕੱਠੇ ਹੋਣਗੇ ਤੁਸੀਂ ਤੋਪਾਂ ਦੇ ਨਾਲ, ਬੰਦੂਕਾਂ ਦੇ ਨਾਲ ਇਹਨਾਂ ਤੇ ਹਮਲਾ ਕਰਕੇ ਸਾਰਿਆਂ ਨੂੰ ਹੀ ਮਾਰ ਦੇਣਾ, ਛੱਡਣਾ ਕੋਈ ਨਹੀਂ। ਉਹ ਕਿਸੇ ਪਿਆਰੇ ਨੇ ਆ ਕੇ ਭਾਈ ਮਨੀ ਸਿੰਘ ਨੂੰ ਦੱਸਿਆ ਵੀ ਭਾਈ ਮਨੀ ਸਿੰਘ ਜੀ, ਸੰਗਤ ਇਕੱਠੀ ਨਾ ਕਰੋ, ਜੇ ਸੰਗਤ ਇਕੱਠੀ ਹੋ ਗਈ ਇਹਨਾਂ ਦਾ ਮਨ ਬਦਲ ਗਿਆ, ਇਹਨਾਂ ਨੇ ਸਾਰਿਆਂ ਨੂੰ ਕਤਲ ਕਰਨਾ। ਭਾਈ ਮਨੀ ਸਿੰਘ ਨੂੰ ਜਦੋਂ ਪਤਾ ਲੱਗਾ, ਉਹਨਾਂ ਨੇ ਫਿਰ ਉਸ ਵੇਲੇ ਸੰਗਤਾਂ ਨੂੰ ਦੁਬਾਰਾ ਫਿਰ ਚਿੱਠੀਆਂ ਪਾਈਆਂ, ਸੰਗਤ ਜੀ ਕੋਈ ਵੀ ਦੀਵਾਲੀ ਮਨਾਉਣ ਵਾਸਤੇ ਅੰਮ੍ਰਿਤਸਰ ਨਾ ਆਇਓ, ਸਰਕਾਰ ਦਾ ਵਿਚਾਰ ਬਦਲ ਗਿਆ, ਇਹਨਾਂ ਨੇ ਤੁਹਾਨੂੰ ਕਤਲ ਕਰ ਦੇਣਾ। ਸੰਗਤ ਨਾ ਆਈ, ਮੇਲਾ ਨਾ ਮਨਾਇਆ ਗਿਆ। ਮੇਲਾ ਲੰਘਣ ਤੋਂ ਬਾਅਦ ਵਿੱਚ ਦੀਵਾਲੀ ਦਾ ਉਸ ਵੇਲੇ ਸੂਬਾ ਲਾਹੌਰ ਨੇ ਭਾਈ ਮਨੀ ਸਿੰਘ ਨੂੰ ਸੁਨੇਹਾ ਭੇਜਿਆ, ਲਿਆਓ ਭਾਈ ਮਨੀ ਸਿੰਘ ਜੀ ਦਸ ਹਜ਼ਾਰ ਰੁਪਈਆ, ਤੁਸੀਂ ਸਾਡੇ ਨਾਲ ਕਰਾਰ ਕੀਤਾ ਹੈ। ਤੇ ਭਾਈ ਮਨੀ ਸਿੰਘ ਕਹਿੰਦੇ ਵੀ ਕਰਾਰ ਇਹ ਕੀਤਾ ਸੀ ਵੀ ਮੇਲਾ ਮਨਾਵਾਂਗੇ ਤੇ ਦਸ ਹਜ਼ਾਰ ਦੇਵਾਂਗੇ, ਅਸੀਂ ਮੇਲਾ ਮਨਾਇਆ ਨਹੀਂ, ਜੇ ਮਨਾਇਆ ਨਹੀਂ ਤੇ ਦਸ ਹਜ਼ਾਰ ਕਾਹਦਾ ਦਈਏ, ਬਣਦਾ ਹੀ ਨਹੀਂ।
ਉਸ ਵੇਲੇ ਗੁਰਮੁਖੋ ਜਿਹਦੇ ਕੋਲ ਤਾਕਤ ਹੋਵੇ ਨਾ, ਉਹ ਫਿਰ ਕਹਿੰਦਾ ਵੀ ਜੋ ਮੈਂ ਕਰਦਾ ਉਹ ਠੀਕ ਹੈ, ਦੂਜਾ ਕਰਦਾ ਉਹ ਗਲਤ ਹੈ। ਉਸ ਵੇਲੇ ਉਹਨਾਂ ਨੇ ਆਖਿਆ ਵੀ ਨਹੀਂ, ਮੇਲਾ ਮਨਾਇਆ ਜਾਂ ਨਹੀਂ ਮਨਾਇਆ ਸਾਨੂੰ ਕੋਈ ਇਹਦੇ ਨਾਲ ਲੈਣਾ ਦੇਣਾ ਨਹੀਂ ਹੈ, ਸਾਨੂੰ ਦਸ ਹਜ਼ਾਰ ਰੁਪਈਆ ਜਮ੍ਹਾਂ ਕਰਾਓ। ਭਾਈ ਮਨੀ ਸਿੰਘ ਜੀ ਕਹਿੰਦੇ ਵੀ ਗੁਰੂ ਦੀ ਸੰਗਤ ਦਾ ਪੈਸਾ ਐਵੇਂ ਕਿਵੇਂ ਤੁਹਾਨੂੰ ਦਈਏ ਜਦੋਂ ਅਸੀਂ ਆਪਣਾ ਬਚਨ ਮੇਲਾ ਨਹੀਂ ਮਨਾਇਆ। ਉਸ ਵੇਲੇ ਭਾਈ ਮਨੀ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ, ਲਾਹੌਰ ਦੇ ਵਿੱਚ ਲੈ ਕੇ ਚਲੇ ਗਏ ਤੇ ਪਹਿਲਾਂ ਤੇ ਕੁਝ ਹੋਰ ਸ਼ਰਤਾਂ ਰੱਖੀਆਂ, ਬਾਅਦ ਵਿੱਚ ਆਖਿਆ ਵੀ ਜੇ ਤੁਸੀਂ ਪੈਸੇ ਵੀ ਨਹੀਂ ਦੇਣੇ ਤੇ ਫਿਰ ਤੁਸੀਂ ਇਸਲਾਮ ਧਰਮ ਕਬੂਲ ਕਰੋ, ਮੁਸਲਮਾਨ ਬਣ ਜਾਓ। ਭਾਈ ਮਨੀ ਸਿੰਘ ਕਹਿੰਦੇ ਵੀ ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਮੇਰਾ ਸਿਦਕ ਸਿੱਖੀ ਕਿਉਂ ਜਾਵੇ, ਮੈਂ ਦਸਵੇਂ ਪਾਤਸ਼ਾਹ ਦੇ ਚਰਨਾਂ ਦਾ ਭੌਰਾ, ਮੈਂ ਕਿਉਂ ਆਪਣਾ ਧਰਮ ਛੱਡਾਂ।
ਮੇਰਾ ਸਿੱਖੀ ਸਿਦਕ ਨਾ
ਉਸ ਵੇਲੇ ਕਾਜੀ ਕੋਲੋਂ ਫਤਵਾ ਪੜ੍ਹਾਇਆ ਗਿਆ, ਕਾਜੀ ਫਤਵਾ ਲਾ ਇਹਨਾਂ ਨੂੰ ਕਿਵੇਂ ਮਾਰਿਆ ਜਾਵੇ। ਤੇ ਕਾਜੀ ਦੇ ਮੂੰਹੋਂ ਫਤਵਾ ਲਾਉਂਦਿਆਂ ਜਦੋਂ ਇਹ ਬਚਨ ਨਿਕਲਿਆ ਨਾ ਵੀ ਭਾਈ ਮਨੀ ਸਿੰਘ ਦਾ ਬੰਦ ਬੰਦ ਕੱਟਿਆ ਜਾਏ, ਇਹ ਬਚਨ ਸੁਣਦਿਆਂ ਸਾਰ ਭਾਈ ਮਨੀ ਸਿੰਘ ਨੇ ਜੈਕਾਰਾ ਛੱਡਿਆ, ਬੜੇ ਖੁਸ਼ ਹੋਏ। ਲਾਹੌਰ ਦਾ ਸੂਬੇਦਾਰ, ਜਿਹੜੇ ਵਜ਼ੀਰ ਬੈਠੇ ਬੜੇ ਹੈਰਾਨ ਹੋਏ, ਕਹਿੰਦੇ ਜੀ ਤੁਹਾਨੂੰ ਮੌਤ ਦੀ ਸਜ਼ਾ ਦਿੱਤੀ ਹੈ, ਉਹ ਵੀ ਨਿੱਕਾ ਨਿੱਕਾ ਟੁੱਕ ਟੁੱਕ ਕੇ ਕਰਨਾ, ਤੁਸੀਂ ਜੈਕਾਰਾ ਛੱਡ ਕੇ ਖੁਸ਼ ਹੁੰਦੇ। ਕਹਿੰਦੇ ਮੈਂ ਖੁਸ਼ ਇਸ ਕਰਕੇ ਹੋਇਆ ਹਾਂ ਕਿ ਖਾਲਸੇ ਦਾ ਬਚਨ ਅੱਜ ਪੂਰਾ ਹੋ ਗਿਆ ਵੀ ਬੰਦ ਬੰਦ ਕੱਟੇ ਜਾਣਗੇ। ਜੇ ਬਚਨ ਨਾ ਪੂਰਾ ਹੁੰਦਾ ਲੋਕਾਂ ਨੇ ਮਹਾਰਾਜ ਦੇ ਖਾਲਸੇ ਤੇ ਸ਼ੱਕ ਕਰਨਾ ਸੀ ਵੀ ਖਾਲਸਾ ਤੇ ਐਵੇਂ ਤੁਰਿਆ ਫਿਰਦਾ, ਇਹਦੇ ਤੇ ਬਚਨ ਹੀ ਪੂਰੇ ਨਹੀਂ ਹੁੰਦੇ, ਜਾਂ ਹੋ ਸਕਦਾ ਮੈਨੂੰ ਅੱਗੇ ਕਿਸੇ ਜਨਮ ਵਿੱਚ ਜਾ ਕੇ ਇਹ ਬਚਨ ਪੂਰਾ ਕਰਨ ਵਾਸਤੇ ਜਨਮ ਲੈਣਾ ਪੈਂਦਾ। ਅੱਜ ਦੋਵੇਂ ਗੱਲਾਂ ਠੀਕ ਹੋਈਆਂ, ਇੱਕ ਤੇ ਖਾਲਸੇ ਦੀ ਤਾਕਤ ਦਾ ਪਤਾ ਲੱਗ ਗਿਆ, ਖਾਲਸਾ ਮੇਰੋ ਰੂਪ ਹੈ ਵੀ ਮਹਾਰਾਜ ਉਹਦੇ ਵਿੱਚ ਵਰਤਦੇ ਪਏ, ਦੂਜਾ ਇਹ ਹੈ ਵੀ ਮੈਂ ਐਸੇ ਜਨਮ ਦੇ ਵਿੱਚ ਹੀ ਮੁਕਤ ਹੋ ਜਾਣਾ।
ਖਾਸ
ਉਸ ਵੇਲੇ ਗੁਰਮੁਖੋ ਅੱਜ ਦਾ ਦਿਨ ਭਾਈ ਸਾਹਿਬ ਜੀਆਂ ਨੂੰ ਲਾਹੌਰ ਨਖਾਸ ਮੰਡੀ ਜਿਸ ਨੂੰ ਕਿਹਾ ਜਾਂਦਾ ਨਾ, ਉਹਦੇ ਵਿੱਚ ਲਿਆਂਦਾ ਗਿਆ। ਜਲਾਦ ਕੋਲ ਬੈਠਾ ਟੋਕਾ ਲੈ ਕੇ, ਤੇ ਭਾਈ ਮਨੀ ਸਿੰਘ ਸਾਹਿਬ ਜੀ ਉਸ ਵੇਲੇ ਆਪਣੇ ਮੁਖੋਂ ਗੁਰਮੁਖੋ ਗੁਰਬਾਣੀ ਦਾ ਪਾਠ ਕਰਦੇ ਪਏ, ਸੁਖਮਨੀ ਸਾਹਿਬ ਦੀ ਗੁਰਬਾਣੀ ਪੜ੍ਹਦੇ ਪਏ। ਜਿਸ ਵੇਲੇ ਜਲਾਦ ਨੇ ਟੋਕਾ ਗੁੱਟ ਤੇ ਰੱਖਿਆ ਨਾ ਵੱਢਣ ਵਾਸਤੇ, ਤੇ ਭਾਈ ਮਨੀ ਸਿੰਘ ਨੇ ਮਨਾ ਕੀਤਾ, ਕਹਿਣ ਲੱਗੇ ਜਲਾਦਾ ਤੈਨੂੰ ਹੁਕਮ ਕੀ ਹੈ ਤੇਰੇ ਮਾਲਕ ਦਾ? ਕਹਿੰਦਾ ਜੀ ਬੰਦ ਬੰਦ ਕੱਟਣ ਦਾ। ਕਹਿੰਦੇ ਬੰਦ ਫਿਰ ਗੁੱਟ ਤੋਂ ਨਹੀਂ, ਉਂਗਲੀ ਦੇ ਪੋਟੇ ਤੋਂ ਸ਼ੁਰੂ ਹੁੰਦਾ। ਜਦੋਂ ਇਹ ਬਚਨ ਆਖਿਆ, ਉਹ ਜਲਾਦ ਹੈਰਾਨ ਹੋ ਗਿਆ ਵੀ ਆਪਣੀ ਮੌਤ ਨੂੰ ਇੰਨਾ ਭਿਅੰਕਰ ਕਰਕੇ ਲੈਂਦਾ ਪਿਆ, ਟੋਕਾ ਛੱਡ ਕੇ ਉੱਥੋਂ ਹੀ ਭੱਜ ਹੀ ਗਿਆ, ਦੌੜ ਹੀ ਗਿਆ, ਮੈਂ ਨਹੀਂ ਇਹਦਾ ਕਤਲ ਕਰ ਸਕਦਾ। ਦੂਜੇ ਜਲਾਦ ਦਾ ਪ੍ਰਬੰਧ ਕੀਤਾ ਗਿਆ। ਭਾਈ ਮਨੀ ਸਿੰਘ ਚਾਹੁੰਦੇ ਨੇ ਵੀ ਖਾਲਸੇ ਦਾ ਬੋਲਾ ਪੂਰਾ ਹੋਵੇ, ਬੰਦ ਬੰਦ ਹੀ ਕੱਟਿਆ ਜਾਵੇ, ਬੰਦ ਕੋਈ ਰਹਿ ਨਾ ਜਾਵੇ, ਜਿਸ ਕਰਕੇ ਖਾਲਸੇ ਦਾ ਬਚਨ ਕਿਤੇ ਛੋਟਾ ਨਾ ਪੈ ਜਾਵੇ।
ਦੂਜਾ ਜਲਾਦ ਆਇਆ, ਭਾਈ ਮਨੀ ਸਿੰਘ ਦੇ ਉਸ ਵੇਲੇ ਉਂਗਲਾਂ ਦੇ ਪੋਟਿਆਂ ਤੋਂ ਸ਼ੁਰੂ ਕੀਤਾ ਬੰਦ ਬੰਦ ਕੱਟਣਾ। ਆਪ ਸੁਖਮਨੀ ਸਾਹਿਬ ਦੀ ਗੁਰਬਾਣੀ ਦਾ ਪਾਠ ਕਰਦੇ ਪਏ, ਚੌਂਕੜਾ ਲਾ ਕੇ ਆ ਬੈਠੇ ਹੋਏ। ਲਾਹੌਰ ਦੀਆਂ ਬੇਅੰਤ ਸੰਗਤਾਂ ਤੇ ਬੇਅੰਤ ਲੋਕ ਵੇਖਦੇ ਪਏ ਇਹ ਸਾਰੇ ਖੂਨੀ ਸਾਕੇ ਨੂੰ ਟੋਕਰਿਆਂ ਦੇ ਵਿੱਚ ਡੱਕਰੇ ਕਰ ਕਰਕੇ, ਟੋਟੇ ਕਰ ਕਰਕੇ ਟੋਕਰੇ ਵਿੱਚ ਪਾਏ ਜਾਂਦੇ, ਹੌਲੀ ਹੌਲੀ ਵੱਢਿਆ ਜਾ ਰਿਹਾ ਹੈ। ਭਾਈ ਸਾਹਿਬ ਸੁਖਮਨੀ ਸਾਹਿਬ ਦਾ ਪਾਠ ਕਰਦਿਆਂ ਹੋਇਆਂ ਬ੍ਰਹਮ ਗਿਆਨੀ ਦੀ ਜਿਹੜੀ ਅਸ਼ਟਪਦੀ ਹੈ ਨਾ ਗੁਰਮੁਖੋ, ਆਪਾਂ ਪੜ੍ਹਦੇ ਹਾਂ, ਬ੍ਰਹਮ ਗਿਆਨੀ ਆਪ ਪਰਮੇਸ਼ਰ ਦੀ ਬਚਨ ਅਜੇ ਇੱਥੇ ਪਹੁੰਚੇ ਸਨ, ਕਹਿਣ ਲੱਗੇ ਸਾਰਾ ਸਰੀਰ ਟੋਟੇ ਕਰਕੇ ਟੋਕਰੇ ਵਿੱਚ ਪਾ ਦਿੱਤਾ ਗਿਆ।
ਨਿਰੰਕਾਰ
ਸਰੀਰ ਨਹੀਂ ਰਹਿ ਗਿਆ, ਕੇਵਲ ਡੱਕਰੇ ਹੀ ਰਹਿ ਗਏ, ਟੋਟੇ ਹੀ ਰਹਿ ਗਏ। ਪਰ ਜਿਨ੍ਹਾਂ ਦੇ ਗੁਰਮੁਖੋ ਅੰਦਰ ਨਾਮ ਵਸਿਆ ਨਾ, ਬਾਣੀ ਵਸੀ ਹੈ, ਉਹਨਾਂ ਦੀ ਬਾਣੀ ਉਹਨਾਂ ਤੋਂ ਕੋਈ ਜੁਦਾ ਨਹੀਂ ਕਰ ਸਕਦਾ। ਭਾਈ ਮਨੀ ਸਿੰਘ ਦੇ ਜਿਹੜੇ ਟੋਟੇ ਕਰਕੇ ਟੋਕਰੇ ਵਿੱਚ ਪਾਏ, ਕੱਟ ਕੱਟ ਕੇ ਬੰਦ ਬੰਦ, ਉਹਨਾਂ ਹਰੇਕ ਬੰਦ ਵਿੱਚੋਂ ਗੁਰਬਾਣੀ ਦੀ ਆਵਾਜ਼ ਆਉਂਦੀ ਪਈ।
ਬੋਲੇ ਸੋ ਨਿਹਾਲ।
ਜਿਵੇਂ ਕੋਈ ਬਹੁਤੀ ਸੰਗਤ ਮਿਲ ਕੇ, ਜਿਵੇਂ ਗੁਰੂ ਪਾਤਸ਼ਾਹ ਦਾ ਸ਼ਹੀਦੀ ਦਿਹਾੜਾ ਆਉਂਦਾ ਤੇ ਆਪਣੇ ਦਰਬਾਰ ਵਿੱਚ ਸੰਗਤਾਂ ਬੈਠ ਕੇ ਸੁਖਮਨੀ ਸਾਹਿਬ ਦਾ ਪਾਠ ਕਰਦੀਆਂ ਮਿਲ ਕੇ ਤੇ ਬੜੀ ਆਵਾਜ਼ ਗੂੰਜ ਪੈਂਦੀ ਹੈ ਨਾ। ਇਸ ਤਰ੍ਹਾਂ ਭਾਈ ਸਾਹਿਬ ਸਾਹਿਬ ਜੀਆਂ ਦੇ ਬੰਦ ਬੰਦ ਦੇ ਵਿੱਚੋਂ ਵੱਖਰੀ ਵੱਖਰੀ ਆਵਾਜ਼ ਜਿਹੜੀ ਹੈ ਸੁਖਮਨੀ ਸਾਹਿਬ ਦੇ ਪਾਠ ਦੀ। ਤੇ ਉਸ ਵੇਲੇ ਬਚਨ ਪੜ੍ਹਦੇ ਪਏ, ਇਹੋ ਨਿਧਾਨ ਜਪੈ ਮਨ ਕੋਏ, ਸਭ ਜੁਗ ਮੈਂ ਤਾ ਕੀ ਗਤ ਹੋਏ।
ਤਾਂ
ਇਹ ਸਾਰੀ ਬਾਣੀ ਪੜ੍ਹ ਕੇ ਤੇ ਉਸ ਵੇਲੇ ਸੁਖਮਨੀ ਸਾਹਿਬ ਦੀ ਗੁਰਬਾਣੀ ਨੂੰ ਗੁਰੂ ਕੇ ਸਿੱਖ ਨੇ ਸੰਪੂਰਨ ਕੀਤਾ। ਸੂਰਜ ਕਿਰਨ ਮਿਲੇ ਜਲ ਕਾ ਜੋਤੀ ਜੋਤ ਰਲੀ।
ਜਲ ਹੁਆ ਸੰਪੂਰਨ।
ਇਸ ਤਰ੍ਹਾਂ ਭਾਈ ਮਨੀ ਸਿੰਘ ਸਾਹਿਬ ਜੀ ਗੁਰਮੁਖੋ ਪੰਥ ਦੀਆਂ ਸੇਵਾਵਾਂ ਕਰਦਿਆਂ, ਮਾਤਾ ਸਾਹਿਬ ਕੌਰ, ਮਾਤਾ ਸੁੰਦਰ ਕੌਰ ਦੀ ਸੇਵਾ ਕਰਦਿਆਂ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕੋਲੋਂ ਵਿੱਦਿਆ ਪੜ੍ਹਦਿਆਂ, ਪੜ੍ਹਾਉਂਦਿਆਂ, ਲਿਖਦਿਆਂ, ਲਿਖਾਉਂਦਿਆਂ, ਬਚਨ ਸੁਣਦਿਆਂ ਹੋਇਆਂ, ਪੰਥ ਦੀ ਸੇਵਾ ਕਰਨ ਵਾਸਤੇ ਦਰਬਾਰ ਸਾਹਿਬ ਦੀ ਸੇਵਾ ਪੰਥ ਨੂੰ ਦਿੰਦਿਆਂ ਹੋਇਆਂ, ਦੀਵਾਲੀ ਦਾ ਜੋੜ ਮੇਲਾ ਕਰਨ ਵਾਸਤੇ ਸੰਗਤਾਂ ਨੂੰ ਇਕੱਠੇ ਕਰਦਿਆਂ ਹੋਇਆਂ, ਖਾਲਸੇ ਦੇ ਬੋਲੇ ਪੂਰੇ ਕਰਨ ਵਾਸਤੇ ਕਿ ਬੰਦ ਬੰਦ ਹੀ ਕਟਾਉਣਾ ਹੈ, ਇਹ ਕਰਦਿਆਂ ਹੋਇਆਂ ਅੱਜ ਦੇ ਦਿਨ ਸੋ ਲਾਹੌਰ ਦੇ ਅੰਦਰ ਭਾਈ ਮਨੀ ਸਿੰਘ ਸਾਹਿਬ ਜੀਆਂ ਦੀ ਸ਼ਹਾਦਤ ਹੋਈ ਹੈ। ਇਹ ਅੱਜ ਦਾ ਸ਼ਹੀਦੀ ਦਿਹਾੜਾ ਭਾਈ ਸਾਹਿਬ ਜੀ ਦਾ। ਸਤਿਗੁਰੂ ਕਿਰਪਾ ਕਰੇ ਸਾਨੂੰ ਚੜ੍ਹਦੀ ਕਲਾ ਦੀ ਦਾਤ ਪੰਥ ਨੂੰ, ਕੌਮ ਨੂੰ ਮਹਾਰਾਜ ਸਾਹਿਬ ਜੀ ਬਖਸ਼ਿਸ਼ ਕਰਨ। ਇਹੋ ਜਿਹੇ ਯੋਧੇ ਮਹਾਂਪੁਰਖ ਜਿਹੜੇ ਨੇ ਕੌਮ ਦੇ ਵਿੱਚ ਆਉਂਦੇ ਰਹਿਣ ਤੇ ਕੌਮ ਨੂੰ ਹਮੇਸ਼ਾ ਚੜ੍ਹਦੀ ਕਲਾ ਪ੍ਰਾਪਤ ਹੋਵੇ। ਸਮੇਂ ਦੀ ਸਮਾਪਤੀ, ਭੁੱਲਾਂ ਦੀ ਮੁਆਫੀ, ਬਚਨ ਗੁਰੂ ਕਾ ਦਿਓ ਸੱਜਣ ਅਸੀਸੜੀਆਂ ਸਾਹਿਬ ਸਿਉ ਮੇਲੋ।
ਨਾਨਕ ਮਨ ਇਹੋ ਪੁਰਖਾਰਥ, ਪ੍ਰਭੂ ਹਮਾਰਾ ਸਾਰੇ ਸਵਾਰਥ। ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।